ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਤੇ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦਾ ਮੌਸਮ ਅੱਠ ਤਰੀਕ ਤੋਂ ਲੈ ਕੇ ਪੰਦਰਾਂ ਅਕਤੂਬਰ ਕਿਵੇਂ ਦਾ ਰਹੇਗਾ, ਯਾਨੀ ਕਿ ਇਹ ਸੱਤ ਅੱਠ ਦਿਨਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਕੀ ਹਾਲਾਤ ਹੋਣਗੇ ਪੰਜਾਬ ਵਿੱਚ ਮੌਸਮ ਦੇ। ਠੰਡ ਵੱਧ ਚੁੱਕੀ ਹੈ। ਲਗਭਗ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚੋਂ ਖਬਰ ਆ ਰਹੀ ਹੈ ਕਿ ਐਵਰੇਜ ਤਾਪਮਾਨ ਜਿਹੜਾ ਬੀਤੀ ਰਾਤ ਦਾ ਰਿਹਾ ਉਹ ਪੰਦਰਾਂ, ਸੋਲਾਂ, ਸਤਾਰਾਂ ਡਿਗਰੀ ਰਿਹਾ, ਜਿਸ ਦੇ ਕਾਰਨ ਲਗਭਗ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਨੇ, ਸਾਡੇ ਦਰਸ਼ਕ ਵੀਰਾਂ ਨੇ ਕਮੈਂਟ ਕੀਤੇ ਨੇ ਕਿ ਉਹਨਾਂ ਨੇ ਹੁਣ ਲਗਭਗ ਕੰਬਲ ਕੱਢ ਲਏ ਨੇ। ਅਨਅਫੀਸ਼ੀਅਲ ਤਰੀਕੇ ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਸੀ ਕਿ ਠੰਡ ਦੀ ਸ਼ੁਰੂਆਤ ਹੋ ਚੁੱਕੀ ਹੈ। ਜਿਹੜੇ ਕਹਿ ਰਹੇ ਸੀ ਕਿ ਇਸ ਵਾਰ ਠੰਡ ਕਿੱਦਾਂ ਦੀ ਪਊਗੀ, ਤਾਂ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਕਿਵੇਂ ਦੀ ਪਊਗੀ ਠੰਡ। ਅਤੇ ਹੁਣ ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਦੇਖ ਸਕਦੇ ਹੋ ਕਿ ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਹੋ ਚੁੱਕਿਆ। ਪਾਕਿਸਤਾਨ ਵਾਲੇ ਪਾਸੇ, ਪੱਛਮੀ ਪਾਸੇ ਵੀ ਮੌਸਮ ਸਾਫ਼ ਹੈ, ਪਰ ਇੱਕ ਹਲਕੀ ਜਿਹੀ ਕਾਰਵਾਈ ਜਿਹੜੀ ਸਾਨੂੰ ਉਹ ਨਵਾਂ ਸ਼ਹਿਰ ਤੋਂ ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਦੇ ਵਿੱਚ ਬਾਅਦ ਦੁਪਹਿਰ ਹੁੰਦੀ ਦਿਖਾਈ ਦੇ ਰਹੀ ਹੈ। ਲਗਭਗ ਦੋ ਵਜੇ ਦੇ ਨੇੜੇ ਤੇੜੇ ਇੱਕ ਬੱਦਲਵਾਈ ਦਾ ਦੌਰ ਬਣਦਾ ਹੋਇਆ ਦਿਖਾਈ ਦੇ ਰਿਹਾ ਅਤੇ ਹੋ ਸਕਦਾ ਦੋ ਤੋਂ ਪੰਜ ਵਜੇ ਦੇ ਵਿਚਕਾਰ ਥੋੜ੍ਹੀ ਬਹੁਤੀ ਬੂੰਦਾਬਾਂਦੀ ਵੀ ਇਹਨਾਂ ਇਲਾਕਿਆਂ 'ਚ ਹੋ ਜਾਵੇ, ਜੋ ਹਾਲਾਤ ਬਣੇ ਹੋਏ ਨੇ, ਕਿਉਂਕਿ ਪੂਰਬੀ ਹਵਾ ਦੀ ਵਾਪਸੀ ਥੋੜ੍ਹੀ ਜਿਹੀ ਦੇਖੀ ਗਈ ਸੀ, ਪਰ ਹੁਣ ਪੱਛਮੀ ਹਵਾ ਚੱਲਣ ਦੇ ਨਾਲ ਮੌਸਮ ਸਾਫ਼ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਠੰਡ ਕਿੰਨੀ ਕੁ ਹੈ ਤੁਹਾਡੇ ਇਲਾਕੇ 'ਚ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਜਾਣਕਾਰੀ ਚੰਗੀ ਲੱਗਦੀ ਤਾਂ ਵੀਡੀਓ ਲਾਈਕ ਵੀ ਕਰਕੇ ਜਾਇਓ ਜੀ। ਗੱਲ ਕੀਤੀ ਜਾਵੇ ਤਾਂ ਹਾਲਾਤ ਇਸੇ ਤਰੀਕੇ ਨਾਲ ਹੁਣ ਫਿਲਹਾਲ ਬਣੇ ਰਹਿਣਗੇ। ਦਿਨ ਦੀ ਗਰਮੀ ਦੀ ਗੱਲ ਕੀਤੀ ਜਾਵੇ ਤਾਂ ਲਗਭਗ ਅੱਠ, ਨੌ ਅਤੇ ਦਸ ਤਰੀਕ ਨੂੰ ਦਿਨ ਦੇ ਵੇਲੇ ਕੋਈ ਤਗੜੀ ਗਰਮੀ ਨਹੀਂ ਪੈਣੀ। ਸਵੇਰੇ ਸ਼ਾਮ ਠੰਡ ਲਗਾਤਾਰ ਪੈਂਦੀ ਦਿਖਾਈ ਦੇਵੇਗੀ। ਗਿਆਰਾਂ ਤਰੀਕ ਤੋਂ ਬਾਅਦ ਬਾਰਾਂ, ਤੇਰਾਂ ਤਰੀਕ ਤੱਕ, ਚੌਦਾਂ ਤਰੀਕ ਤੱਕ ਥੋੜ੍ਹੀ ਜਿਹੀ ਦੁਪਹਿਰ ਦਾ ਤਾਪਮਾਨ ਵੱਧ ਸਕਦਾ। ਤਾਪਮਾਨ ਜਿਹੜਾ ਉਹ ਉਨੱਤੀ, ਤੀਹ, ਇਕੱਤੀ ਡਿਗਰੀ ਤੱਕ ਜਾ ਸਕਦਾ, ਪਰ ਇਕੱਤੀ ਤੀਹ ਡਿਗਰੀ ਤੋਂ ਉੱਪਰ ਤਾਪਮਾਨ ਜਾਣ ਦੀ ਕੋਈ ਤਗੜੀ ਉਮੀਦ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਹੁਣ ਲਗਾਤਾਰ ਪੱਛਮੀ ਹਵਾਵਾਂ ਦੀ ਵਾਪਸੀ ਹੋ ਰਹੀ ਹੈ, ਜਿਸ ਦੇ ਸਿੱਟੇ ਵਜੋਂ ਜਿਹੜਾ ਮੌਸਮ ਹੈ ਉਹ ਖੁਸ਼ਕ ਹੈ, ਠੰਡਾ ਹੈ ਅਤੇ ਦੁਪਹਿਰ ਦੇ ਸਮੇਂ ਵੀ ਸਾਨੂੰ ਠੰਡ ਦਾ ਅਹਿਸਾਸ ਹੁੰਦਾ ਦਿਖਾਈ ਦੇਵੇਗਾ। ਪੰਦਰਾਂ ਤਰੀਕ ਤੱਕ ਇਸੇ ਤਰੀਕੇ ਨਾਲ ਮਾਹੌਲ ਜਿਹੜਾ ਥੋੜ੍ਹਾ ਜਿਹਾ ਧੁੱਪ ਦਾ, ਦੁਪਹਿਰ ਦੇ ਸਮੇਂ ਸਾਫ਼ ਅਤੇ ਕੜਾਕੇਦਾਰ ਧੁੱਪ ਪਵੇਗੀ, ਪਰ ਉਹ ਧੁੱਪ ਹੁਣ ਜਿਹੜੀ ਚੁਭਣੀ ਬੰਦ ਹੋ ਜਾਵੇਗੀ, ਕਿਉਂਕਿ ਹਵਾ ਦੇ ਵਿੱਚ ਕਾਫੀ ਹੱਦ ਤੱਕ ਠੰਡ ਦਾ ਮਾਹੌਲ ਬਣ ਚੁੱਕਿਆ ਹੈ, ਨਮੀ ਦੀ ਮਾਤਰਾ ਬਹੁਤ ਜ਼ਿਆਦਾ ਘੱਟ ਚੁੱਕੀ ਹੈ ਅਤੇ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਬਹੁਤ ਹੱਦ ਤੱਕ ਕੰਟਰੋਲ ਵਿੱਚ ਦਿਖਾਈ ਦੇ ਰਹੇ ਨੇ। ਅਗਰ ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਮੀਂਹ ਜਾਂ ਕਿਸੇ ਹੋਰ ਤਰੀਕੇ ਦੀ ਹਲਚਲ ਦੀ, ਤਾਂ ਕੋਈ ਮੀਂਹ ਦੀ ਉਮੀਦ ਫਿਲਹਾਲ ਪੰਦਰਾਂ ਤਰੀਕ ਤੱਕ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਪੰਜਾਬ ਦੇ ਵਿੱਚ ਨਮੀ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਕਿਉਂਕਿ ਮੀਂਹ ਪੈਣ ਦੇ ਨਾਲ ਧਰਤੀ ਵਿੱਚ ਨਮੀ ਦੀ ਮਾਤਰਾ ਹੁਣ ਜਿਹੜੀ ਆਈ ਹੈ, ਉਹ ਜਦੋਂ ਧੁੱਪ ਪਵੇਗੀ, ਧੁੱਪ ਪੈਣ ਦੇ ਨਾਲ ਅਸਮਾਨ ਦੇ ਵਿੱਚ ਨਮੀ ਦੀ ਮਾਤਰਾ ਵਧੇਗੀ, ਤਾਂ ਬਾਅਦ ਵਿੱਚ ਉਹੀ ਨਮੀ ਹੈ ਜਿਹੜੀ ਸਾਨੂੰ ਸਵੇਰ ਦੇ ਸਮੇਂ ਧੁੰਦ ਦੇ ਮਾਹੌਲ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਅੱਜ ਵੀ ਧੁੰਦ ਦੇਖਣ ਨੂੰ ਮਿਲੀ। ਸਵੇਰੇ ਪੰਜ, ਛੇ, ਸੱਤ ਵਜੇ ਜਿਹੜਾ ਇੱਕ ਮਾਹੌਲ ਬਣਦਾ ਧੁੰਦ ਦਾ, ਉਹ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਧੁੰਦ ਵਗੈਰਾ ਪੈ ਰਹੀ ਹੈ ਜਾਂ ਨਹੀਂ। ਅਤੇ ਇਸ ਤੋਂ ਇਲਾਵਾ ਕੋਈ ਵੱਡੀ ਹਲਚਲ ਮੀਂਹ ਦੀ ਨਾ ਹੋਣ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਮੌਸਮ ਜਿਹੜਾ ਹੁਣ ਉਹ ਨੋਰਮਲ ਬਣਿਆ ਰਹੇਗਾ। ਸਵੇਰੇ ਅਤੇ ਸ਼ਾਮ ਦੀ ਠੰਡ ਹੋਣ ਕਰਕੇ ਤੁਹਾਨੂੰ ਅਸੀਂ ਬੇਨਤੀ ਕਰ ਰਹੇ ਹਾਂ ਕਿ ਆਪਣਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਬਜ਼ੁਰਗਾਂ ਅਤੇ ਆਪਣੇ ਪਸ਼ੂਆਂ ਦਾ ਖਿਆਲ ਰੱਖੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਠੰਡ ਅਚਾਨਕ ਵਧੀ ਹੈ ਤਾਂ ਬਿਮਾਰੀਆਂ ਅਤੇ ਥੋੜ੍ਹਾ ਜਿਹਾ ਠੰਡ ਦਾ ਅਹਿਸਾਸ ਜਿਹੜਾ ਉਹਦੇ ਕਰਕੇ ਥੋੜ੍ਹਾ ਬਹੁਤਾ ਨੁਕਸਾਨ ਜਿਹੜਾ ਹੈ ਉਹ ਬ ਹੁੰਦਾ ਦਿਖਾਈ ਦੇ ਸਕਦਾ। ਫਸਲਾਂ ਦਾ ਵੀ ਨੁਕਸਾਨ ਹੋਇਆ ਅਤੇ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਇਨਸਾਨਾਂ ਦੇ ਉੱਪਰ ਵੀ ਇਸਦਾ ਅਸਰ ਦੇਖਣ ਨੂੰ ਮਿਲ ਸਕੇਗਾ। ਬਾਕੀ ਇਸ ਤੋਂ ਇਲਾਵਾ ਦੁਪਹਿਰ ਦੀ ਜਾਣਕਾਰੀ, ਸ਼ਾਮ ਅਤੇ ਰਾਤ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੋਈ ਅਲੱਗ ਤੇ ਇਨਫੋਰਮੇਸ਼ਨ ਹੋਵੇਗੀ ਤੁਹਾਨੂੰ ਇੰਸਟਾਗ੍ਰਾਮ ਅਤੇ ਫੇਸਬੁੱਕ ਦੇ ਪੇਜ ਤੋਂ ਵੀ ਉਹ ਜਾਣਕਾਰੀ ਮਿਲ ਜਾਵੇਗੀ। ਇੰਸਟਾਗ੍ਰਾਮ, ਫੇਸਬੁੱਕ 'ਤੇ ਵੀ ਸਾਨੂੰ ਫੋਲੋ ਕਰੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।